ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਢੱਡੇ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਗੁਰਦੀਪ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਤੇ ਪਹਿਲਾਂ ਵੀ ਦੋ ਤਿੰਨ ਵੀਡੀਓ ਇਸ ਘਰੋਂ ਪਾ ਚੁੱਕੇ ਆ। ਚੰਗੇ ਪਸ਼ੂ ਰੱਖ ਰਿਹਾ, ਚੰਗੀ ਸਾਂਭ ਸੰਭਾਲ ਹੈ ਤੇ ਦੁੱਧ ਦਾ ਕੰਮ ਹੈ। ਸੋ ਅੱਜ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਕੱਦ ਕਾਠ ਵੀ ਠੀਕ ਆ, ਕੋਈ ਬਹੁਤਾ ਛੋਟਾ ਨਹੀਂ, ਸਿੰਗ ਜ਼ਰੂਰ ਖੁੱਲੇ ਆ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਦਿਸਦੀ ਆ ਉਹ ਆਪਾਂ ਜ਼ਰੂਰ ਦੱਸਾਂਗੇ। ਤੇ ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਏ ਬਹੁਤ ਚੰਗਾ ਕੱਢਿਆ ਵਾ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਥੋੜੇ ਜਿਹੇ ਇਕੱਠੇ ਆ ਹਨਾ ਮਗਰਲੇ ਥਣ, ਮਗਰਲੇ ਜੁੜਮੇ ਆ ਥੋੜੇ ਜਿਹੇ ਹਨਾ, ਮੂਹਰਲਿਆਂ ਦਾ ਫਰਕ ਹੈ, ਕਿਉਂਕਿ ਦੁੱਧ ਵਾਲੀ ਮੱਝ ਆ ਮਿੱਤਰੋ, ਕਿਸੇ ਨੂੰ ਨੇ ਵੀ ਭਰਾ ਨੇ ਲੈਣੀ ਆ, ਕਿਉਂਕਿ ਰੇਟ ਵੀ ਹੋ ਜਾਈ ਹੈ ਤੇ ਕੋਈ ਬਹੁਤਾ ਰੇਟ ਨਹੀਂ, ਕਿਉਂਕਿ ਆਮ ਜਿਹੜੀਆਂ ਮੱਝਾਂ 1.25 ਲੱਖ 1.5 ਲੱਖ ਤੇ ਪਹੁੰਚੀਆਂ ਪਈਆਂ ਨੇ।
ਹਾਂ, ਮਗਲੇ ਥੋੜ੍ਹੇ ਜੁੜਦੇ ਮੂਹਰਲਿਆਂ ਦਾ ਫਰਕ ਹੈ।
ਤੇ ਦੁੱਧ ਵਾਲੀ, ਚੰਗੇ ਦੁੱਧ ਵਾਲੀ ਮੱਝ ਹੈ। ਪੂਰੀ ਗੱਲਬਾਤ ਕਰਦੇ ਆ ਫਿਰ ਆਪਾਂ ਮਿੱਤਰੋ ਇੱਕ ਹੋਰ ਵੀ ਤੁਹਾਨੂੰ ਦਿਖਾ ਦਈਏ। ਤੇ ਵੱਡੇ ਮੁੱਲ ਵਾਲੀ, ਚੰਗੇ ਕੱਦ ਕਾਠ ਵਾਲੀ, ਇਹਦੀ ਜ਼ਰੂਰ ਥੋੜੀ ਧੱਕ ਅੱਗੇ ਨੂੰ ਹੈ। ਤੇ ਦੁੱਧ ਬਾਈ ਕਹਿੰਦਾ ਵੀ ਇਹਨੇ ਵੀ ਬਹੁਤ ਚੰਗਾ ਕੱਢਿਆ ਵਾ, ਹਜੇ ਕੱਚੀ ਆ, ਕਾਫੀ ਦਿਨਾਂ ਦੀ ਵੀਡੀਓ ਵੈਸੇ ਤਾਂ ਅਸੀਂ ਲੇਟ ਬਣਾਉਣੀ ਸੀ, ਪਰ ਅੱਜ ਆਏ ਕਰਕੇ ਮੈਂ ਕਿਹਾ ਇਹ ਵੀ ਤੁਹਾਨੂੰ ਦਿਖਾ ਦਈਏ। ਤੇ ਜੇਕਰ ਕਿਸੇ ਭਰਾ ਨੂੰ ਪਸੰਦ ਹੋਈ ਤਾਂ ਜ਼ਰੂਰ ਇਹਦੇ ਨਾਲ ਵੀ ਸੰਪਰਕ ਕਰਿਓ, ਚੰਗੇ ਦੁੱਧ ਵਾਲੀ। ਤੇ ਇੱਕ ਵਾਰੀ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ, ਫਿਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਸੰਪਰਕ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਸਿਹਤਾਂ?
ਹਾਂਜੀ ਹਾਂਜੀ, ਵਧੀਆ।
ਇਹ ਹੁਣ ਮੱਝ ਦਾ ਆਪਾਂ ਸੂਆ ਕਿਹੜਾ ਹੋਊਗਾ ਜੀ?
ਇਹ ਚੌਥੇ ਸੂਏ ਜੀ।
ਚੌਥੇ ਸੂਏ।
ਹਾਂਜੀ।
ਚੌਥੇ ਸੂਏ ਸੂਈ ਆ ਹਨਾ।
ਹਾਂਜੀ।
ਮਗਰ ਬੱਚਾ ਕੀ ਆ, ਕੱਟਾ ਕੱਟੀ?
ਕੱਟਾ ਜੀ।
ਮਗਰ ਕੱਟਾ।
ਹਾਂਜੀ।
ਕਦੋਂ ਕੁ ਸੂਈ ਆ?
ਇਹਨੂੰ ਹੋਇਆ ਘੰਟਾ ਕੁ ਸੂਈ ਨੂੰ ਜੀ।
ਘੰਟਾ ਜੇਰ ਤਾਂ ਨਹੀਂ ਪਈ ਅਜੇ ਨਾ?
ਨਾ ਜੇਰ ਪਈ ਨਹੀਂ।
ਓਕੇ, ਤੋਰੋ ਜੀ ਇਹਨੂੰ ਫਿਰ ਮਾੜਾ ਜਿਹਾ। ਸੋ ਸਿਹਤ ਪੱਖੋਂ ਮਿੱਤਰੋ ਵਧੀਆ ਤੇ ਠੰਡੀ ਸੀਲ ਵੀ ਫੁੱਲ ਹੈ ਤੇ ਸਿੰਗ ਜ਼ਰੂਰ ਖੁੱਲੇ ਆ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਜਿਵੇਂ ਲੱਗਦੀ ਆ ਆਪਾਂ ਤੁਹਾਨੂੰ ਦੱਸਾਂਗੇ, ਕਿਸੇ ਚੀਜ਼ ਦਾ ਮਿੱਤਰੋ ਆਪਾਂ ਲੁਕੋ ਨਹੀਂ ਰੱਖਣਾ। ਕੱਦ ਦਰਮਿਆਨਾ, ਚੰਗਾ ਵਜਨ, ਕੋਈ ਨਹੀਂ ਕੋਈ ਨਹੀਂ ਜਾਣਦੇ ਬੱਚੇ ਕੋਲ, ਚੰਗਾ ਮੋਟਾ ਥਣ। ਤੇ ਮਗਰਲੇ ਥਣ ਮਿੱਤਰੋ ਥੋੜ੍ਹੇ ਜੁੜਮੇ ਆ। ਹਾਂਜੀ, ਰੇਟ ਕੀ ਕਰਤਾ ਜਿਹਦਾ ਫਿਰ?
ਇਹ 90,000 ਰੁਪਏ।
90।
ਹਾਂਜੀ।
ਮਾਣ ਤਾਣ ਓਕੇ ਹੋ ਜਾਊਗਾ ਹਨਾ?
ਮਾਣ ਤਾਨ ਕੋਈ ਨਹੀਂ ਕਰ ਦਾਂਗੇ। ਹਾਂਜੀ ਹਾਂਜੀ।
ਠੀਕ ਹੈ। ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ, ਵੱਡੇ ਸਰੀਰ ਵਾਲੀ ਹਨਾ, ਚੰਗੇ ਵਜਨ ਵਾਲੀ, ਚੰਗੀ ਸਮੀ ਵੀ ਹਨਾ, ਤੇ ਪਿੱਠ ਪੁੜੇ ਦੀ ਬਹੁਤ ਚੌੜੀ ਹੈ ਹਨਾ ਉੱਪਰੋਂ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦਾ ਕੀ ਕਿਹੜਾ ਸੂਆ ਜੀ ਪਹਿਲਾਂ ਤਾਂ?
ਇਹ ਹੋਣਾ ਹੈਗਾ ਦੂਜੇ ਜੀ।
ਦੂਜੇ, ਪਹਿਲੇ ਸੂਏ ਸੂਈ ਵੀ ਆ।
ਹਾਂਜੀ। ਹਾਂਜੀ, ਪਹਿਲੇ ਸੂਏ।
ਹਾਂ, ਕੱਢਿਓ ਬਾਹਰ ਇਹਨੂੰ ਫਿਰ ਮਾੜਾ ਜਿਹਾ ਚਾਨਣੇ।
ਪਹਿਲੇ ਸੂਏ ਮਿੱਤਰੋ ਸੂਈ ਵੀ ਆ, ਦੂਜੇ ਸੂਏ ਸੂਣਾ ਹੈ। ਤੇ ਹਾਂ, ਉਹਨੇ ਦੁੱਧ ਕਿੰਨਾ ਕੱਢਿਆ ਸੀ? ਦੁੱਧ ਭਰੇ ਗਿਆ ਉਹਦਾ?
ਉਹਨੇ ਕੱਢੇ 14 ਲੀਟਰ।
14, ਓਕੇ, ਠੀਕ ਹੈ।
ਹਾਂਜੀ।
ਤੇ ਉਹਦਾ ਮਿੱਤਰੋ 14 ਲੀਟਰ ਦੁੱਧ ਕੱਢਿਆ ਵਾ ਸੀ ਤੇ ਇਹ ਪਹਿਲੇ ਸੂਏ ਸੂਈ ਵੀ ਆ ਤੇ ਦੂਜੇ ਸੂਏ ਮਿੱਤਰੋ ਸੂਣੀ ਆ। ਚੰਗਾ ਵਜਨ ਹੈ ਤੇ ਥੋੜੀ ਜਿਹੀ ਧੱਕ ਜ਼ਰੂਰ ਅੱਗੇ ਨੂੰ ਹੈ ਤੇ ਦੁੱਧ ਵਾਲੀ ਮੱਝ ਹੈ। ਚਲੋ ਮੋੜ ਲੈ। ਬਹੁਤ ਸੋਹਣੀ ਮਿੱਤਰੋ ਤਿਆਰ ਹੁੰਦੀ ਜਾ ਰਹੀ ਆ ਤੇ 2-4 ਦਿਨ ਸੂਣ ਦੇ ਵਿੱਚ ਬਾਕੀ। ਕੋਈ ਨਹੀਂ, ਜਾਣ ਦੇ, ਜਾਣ ਦੇ, ਜਾਣ ਦੇ। ਖੁੱਲੀ ਝੋਲੀ ਵਾਲੀ। ਦੁੱਧ ਬਾਈ ਦੇ ਦੱਸਣ ਦੇ ਮੁਤਾਬਕ ਕਹਿੰਦਾ ਵੀ ਬਹੁਤ ਪਹਿਲੇ ਸੂਏ ਦੁੱਧ ਚੰਗਾ ਕੱਢਿਆ ਵਾ। ਚੰਗਾ ਥਣ ਮੋਟਾ ਤੇ ਚੰਗੀ ਸੰਭੀ ਵੀ। ਤੇ ਹਾਂਜੀ, ਇਹਦਾ ਸੂਆ ਹੈਗਾ ਦੂਜਾ ਹਨਾ?
ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਆ ਜੀ?
ਇਹਦੇ 20 ਤਰੀਕ ਨੂੰ ਦਿਨ ਪੂਰੇ ਹੋਣਗੇ ਜੀ।
20 ਤਰੀਕ ਨੂੰ।
ਹਾਂਜੀ।
ਮੰਨ ਲਾ ਵੀ ਹਜੇ ਤਾਂ 10 ਹੀ ਹੋਈ ਆ ਹਨਾ?
10 ਰੁਪਏ। ਹਾਂ, 10 ਰੁਪਏ।
ਤੇ ਕਿੰਨਾ ਕੁ ਦੁੱਧ ਕੱਢਿਆ ਵਾ ਇਹਦਾ?
ਇਹਨੇ 17 ਲੀਟਰ ਚ ਕੱਢਿਆ ਬਈ ਕੰਡੇ ਵਾਲਾ ਉਹ ਹਾਂਜੀ।
ਪਹਿਲੇ ਸੂਏ? ਪਹਿਲੇ ਸੂਏ 17 ਬਾਹਲਾ ਹੁੰਦਾ ਨਾ?
ਨਹੀਂ ਜੀ, ਅਗਲਾ ਸੂ ਕੇ ਲੈ ਜੀ, ਜਿਵੇਂ ਚੋ ਜੋ ਸੂ ਕੇ ਚੋ ਕੇ ਲੈ ਜੀ।
ਹੈਂ? ਓਕੇ, ਚਲੋ। ਤੇ ਕੀ ਰੇਟ ਕਰਤਾ ਜੀ ਇਹਦਾ?
ਇਹਦਾ 160 ਜੀ।
ਮਾਣ ਤਾਣ?
ਕੋਈ ਗੱਲ ਨਹੀਂ, ਕਰ ਦਾਂਗੇ ਜਿਹੜਾ ਬੰਦਾ ਹੋਵੇ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈ 62848 ਜੀ
62848
36127।
37127।
ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਜਰੂਰ ਕਰਿਓ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।